ਜਿਹੜੇ ਵੀ ਅਧਾਰੇ ਤੋਂ ਤੁਸੀਂ ਆਏ ਹੋ ਇਲੈਕਟ੍ਰੋਨਿਕ মিডিਏ ਤੋਂ ਪ੍ਰਿੰਟ মিডিਏ ਤੋਂ ਸੋਸ਼ਲ মিডিਏ ਤੋਂ ਸਵਾਗਤ ਤੁਹਾਡਾ ਇੱਕ ਵਾਰੀ ਫੇਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪੰਜਾਬ ਨੂੰ ਲੈ ਕੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਇੱਕ ਇਸ਼ੂ ਬਹੁਤ ਤੇਜ਼ੀ ਦੇ ਨਾਲ ਉਠਾਉਂਦੀਆਂ ਨੇ ਕਿ ਇੱਥੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਖਰਾਬ ਹੋ ਰਹੀ ਹੈ ਜਦੋਂ ਕਿ ਲਾਅ ਐਂਡ ਆਰਡਰ ਪੰਜਾਬ ਉਨਾ ਸੂਬਿਆਂ ਦੇ ਵਿੱਚੋਂ ਇੱਕ ਹੈ ਜਿੱਥੇ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ ਉਹ ਬਹੁਤ ਬਿਹਤਰ ਹੈ ਉਹ ਸਾਰੇ ਅੰਕੜੇ ਬੋਲਦੇ ਨੇ ਲਾਅ ਐਂਡ ਆਰਡਰ ਦੀ ਸਥਿਤੀ ਕਿੱਥੇ ਖਰਾਬ ਹੈ ਉੱਤਰ ਪ੍ਰਦੇਸ਼ ਹੈ ਮੱਧ ਪ੍ਰਦੇਸ਼ ਹੈ ਹਰਿਆਣਾ ਹੈ ਇਹੋ ਜਿਹੇ ਸੂਬਿਆਂ ਦੇ ਵਿੱਚ ਖਰਾਬ ਹੈ ਸਵਾਲ ਇਹ ਹੈ ਕਿ ਲਾਅ ਐਂਡ ਆਰਡਰ ਦਾ ਇਸ਼ੂ ਉਠਾਉਣ ਵਾਲੇ ਲਾਅ ਐਂਡ ਆਰਡਰ ਦੇ ਨਾਲ ਕਿਵੇਂ ਖਿਲਵਾੜ ਕਰ ਰਹੇ ਨੇ ਇੱਕ ਆਡੀਓ ਜਿਹੜੀ ਕਿ ਵਾਇਰਲ ਹੋ ਰਹੀ ਹੈ ਓਹ ਇੱਕ ਗੈਂਗਸਟਰ ਦੀ ਹੈ ਜਿਹੜਾ ਕਿ ਗੁਜਰਾਤ ਦੀ ਜੇਲ੍ਹ ਦੇ ਵਿੱਚ ਹੈ ਲਾਰੈਂਸ ਬਿਸ਼ਨੋਈ ਉਥੋਂ ਉਹ ਕਿਵੇਂ ਇੱਕ ਫੋਨ ਦੇ ਰਾਹੀਂ ਧਮਕੀਆਂ ਦੇ ਰਿਹਾ ਔਰ ਗੈਂਗਵਾਰ ਜਿਹੜਾ ਉਹ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਤੁਸੀਂ ਥੋੜਾ ਜਿਹਾ ਪਾਰਟ ਉਹਦਾ ਸੁਣ ਲਓ ਪਹਿਲਾਂ ਆ ਗਏ ਹਾਂਜੀ ਸਰ ਕਾਲਿਆ ਜੀ ਇਹ ਜਿਹੜੀ ਕਾਲ ਹੈ ਜਿਹੜੇ ਵਕਤ-ਵਕਤ ਚੈਨਲ ਦੇ ਉੱਤੇ ਵੀ ਤੁਸੀਂ ਸਵੇਰ ਦੀ ਸੁਣ ਰਹੇ ਹੋਵੋਗੇ ਇਹ ਲਾਰੈਂਸ ਬਿਸ਼ਨੋਈ ਦੀ ਦੱਸੀ ਜਾ ਰਹੀ ਹੈ ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਕਤਲ ਹੋਇਆ ਜਿਹੜਾ ਉਹ ਵੀ ਇਹਨਾਂ ਦੇ ਨਾਲ ਦਾ ਹੀ ਸਾਥੀ ਸੀਗਾ ਉਹਦਾ ਕਤਲ ਇਹਨਾਂ ਨੇ ਕਰਵਾਇਆ ਪੈਰੀਦ ਉਦੇ ਕਤਲ ਤੋਂ ਪਹਿਲਾਂ ਦੀ ਇਹ ਧਮਕੀ ਦੇ ਰਿਹਾ ਉਹਨੂੰ ਉੱਥੇ ਜੇਲ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਰੱਖ ਕੇ ਫੋਨ ਤੱਕ ਪ੍ਰੋਵਾਈਡ ਕਰਵਾਏ ਹੋਏ ਨੇ ਔਰ ਇਥੋਂ ਐਕਸਟਰੋਸ਼ਨ ਦੀਆਂ ਕਾਲਸ ਚਾਹੇ ਉਹ ਵਪਾਰੀ ਨੇ ਚਾਹੇ ਉਹ ਸਿੰਗਰ ਨੇ ਚਾਹੇ ਉਹ ਕਲਾਕਾਰ ਨੇ ਉਹਨਾਂ ਨੂੰ ਕਰਾ ਕੇ ਉਹਨਾਂ ਦੇ ਵਿੱਚ دہشت ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਸਕੇ ਪੰਜਾਬ ਸਰਕਾਰ ਨੂੰ ਬਦਨਾਮ ਕੀਤਾ ਜਾ ਸਕੇ ਬਹੁਤੇ ਜਿਹੜੇ ਗੈਂਗਸਟਰ ਨੇ ਜੇ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਤਾਂ ਉਹ ਹਰਿਆਣੇ ਦਾ ਹੈ। ਉੱਥੋਂ ਹੀ ਉਹ ਜ਼ਿਆਦਾ ਉੱਠੇ ਨੇ। ਲਾਰੈਂਸ ਬਿਸ਼ਨੋਈ ਕਿਸੇ ਵੇਲੇ ਇੱਥੇ ਸਟੂਡੈਂਟ ਰਿਹਾ, ਸੋਈ ਦੇ ਨਾਲ ਸਬੰਧਤ ਰਿਹਾ। ਉਹਦੇ ਜਿਹੜੇ ਲਿੰਕਸ ਨੇ ਉਹ ਜਾ ਕੇ ਕਿਤੇ ਨਾ ਕਿਤੇ ਰਾਜਨੀਤਿਕ ਲੋਕਾਂ ਦੇ ਨਾਲ ਵੀ ਜੁੜ ਜਾਂਦੇ ਨੇ ਜਿਹੜੇ ਉਦੋਂ ਸਟੂਡੈਂਟ ਸੀ ਅੱਜ ਦੇ ਉਹ ਨੇਤਾ ਨੇ ਵੱਖ-ਵੱਖ ਪਾਰਟੀਆਂ ਦੇ। ਪੰਜਾਬ ਦੇ ਵਿੱਚ ਇੱਕ ਪਾਰਟੀ ਅਕਾਲੀ ਦਲ ਬਾਦਲ ਉਹਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਟਿਕਟ ਦਿੱਤੀ ਉਹ ਗੈਂਗਸਟਰ ਦੇ ਪਰਿਵਾਰ ਨੂੰ ਦਿੱਤੀ ਜੇ 22 ਦੀਆਂ ਚੋਣਾਂ ਤੁਹਾਨੂੰ ਯਾਦ ਹੋਣ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੇ ਔਰਤ ਨੇ ਚੋਣ ਲੜੀ ਸੀ ਉਹ ਇੱਕ ਹੋਰ ਗੈਂਗਸਟਰ ਜਿਹੜਾ ਸਾਨੂੰ ਕੰਗਲਾ ਸੀ ਉਹਦੀ ਮਦਰ ਨੇ ਲੜੀ ਸੀ ਜਿਹੜਿਆ ਕਿ ਇਹਨਾਂ ਦਾ ਬਹੁਤ ਦਿਨ ਸਮਾਜ ਪਾਰਟੀ ਦੇ ਨਾਲ ਸਮਝੌਤਾ ਸੀ ਉਹਦੀ ਸੀਟ ਤੋਂ ਲੜੀ ਸੀ ਜੇ ਥੋੜਾ ਹੋਰ ਪਿੱਛੇ ਜਾਈਏ ਉਹ ਚਾਹੇ ਸ਼ੇਰਾ ਖੋਬਣਾ ਚਾਹੇ ਰੌਕੀ ਸੀ ਉਹਦੀ ਜਿਹੜੀ ਭੈਣ ਸੀ ਰੋਕੀ ਦੀ ਉਹ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਬਾਦ ਦੇ ਵਿੱਚ ਆ ਗਈ ਸੀ ਜਦੋਂ ਉਹਨੇ ਆਜ਼ਾਦ ਚੋਣ ਲੜੀ ਉਸ ਤੋਂ ਬਾਅਦ ਹੁਣ ਭਾਰਤੀ ਜਨਤਾ ਪਾਰਟੀ ਨੇ ਇਸ ਤਰ੍ਹਾਂ ਦਾ ਕੁਝ ਕਰ ਲਿਆ ਕਿ ਉਹਨੂੰ ਉਸ ਜੇਲ੍ਹ ਦੇ ਵਿੱਚੋਂ ਕੱਢਿਆ ਵੀ ਨਹੀਂ ਜਾ ਸਕਦਾ ਉੱਥੋਂ ਇਹ ਕਾਲਸ ਜਿਹੜੀਆਂ ਉਹ ਕਰਵਾਈਆਂ ਜਾ ਰੀਆਂ ਨੇ ਚਾਹੇ ਉਹ ਮਾਰਨ ਦੀਆਂ ਕਾਲਸ ਨੇ ਚਾਹੇ ਉਹ ਐਕਸਟਰਸ਼ਨ ਦੀਆਂ ਕਾਲਸ ਨੇ ਪੰਜਾਬੀਆਂ ਨੂੰ ਪੰਜਾਬ ਨੂੰ ਇਹ ਸਮਝਣਾ ਪਊਗਾ ਕਿ ਇਹਦੇ ਪਿੱਛੇ ਸਾਜ਼ਿਸ਼ ਕਰਨ ਵਾਲੀਆਂ ਸਿਆਸੀ ਪਾਰਟੀਆਂ ਇਸ ਗੱਲ ਦੀ ਪਰਤੋਲ ਰਹੀਆਂ ਨੇ ਕਿ ਉਹਨਾਂ ਨੇ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ ਹੋਣਾ ਜਿਹਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਇੱਕ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਨੇਤਾ ਇਸ ਗੱਲ ਦਾ ਜਵਾਬ ਦੇਣ ਕਿ ਇਸ ਗੈਂਗਸਟਰ ਜਿਹਨੂੰ ਕਿ ਗੁਜਰਾਤ ਦੀ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਉਹਨੂੰ ਫੋਨ ਕਿਵੇਂ ਪ੍ਰੋਵਾਈਡ ਕੀਤਾ ਜਾਂਦਾ ਹੈ ਕੌਣ ਉਹਨੂੰ ਫੋਨ ਪ੍ਰੋਵਾਈਡ ਕਰ ਰਿਹਾ ਹੈ ਤੋ ਪੰਜਾਬ ਦੇ ਵਿੱਚ ਲਗਾਤਾਰ ਆਪਣੇ ਜਿਹੜੇ ਉਹਦੇ ਬੰਦੇ ਨੇ ਉਹਨਾਂ ਦੇ ਸੰਪਰਕ ਦੇ ਵਿੱਚ ਹੈ ਜਦੋਂ ਜਦੋਂ ਕਿਤੇ ਕਿਤੇ ਜਿੱਥੇ ਵੀ ਪੰਜਾਬ ਦੇ ਵਿੱਚ ਕਿਸੇ ਗੈਂਗਸਟਰ ਜਾਂ ਉਹਨਾਂ ਦੇ ਗੁਰਗਿਆਂ ਨੇ ਇਥੇ ਕਿਸੇ ਵੀ ਘਟਨਾ ਨੂੰ ਅੰਜਾਮ ਦਿੱਤਾ ਤਾਂ 24 ਘੰਟਿਆਂ ਦੇ ਵਿੱਚ ਉਸ ਘਟਨਾ ਦੀ ਛਾਣਵੀਂ ਕਰਕੇ ਪੰਜਾਬ ਪੁਲਿਸ ਨੇ ਉਹਨਾਂ ਨੂੰ ਬੰਦੇ ਇਨਜਾਮ ਤੱਕ ਪਹੁੰਚਾਇਆ ਜਾਂ ਉਹਨਾਂ ਨੂੰ ਅਰੈਸਟ ਕੀਤਾ ਜਾਂ ਕੁਝ ਥਾਵਾਂ ਦੇ ਉੱਤੇ ਮੁਕਾਬਲੇ ਵੀ ਹੋਏ ਨੇ ਪੰਜਾਬ ਪੁਲਿਸ ਪੰਜਾਬ ਸਰਕਾਰ ਪੂਰੇ ਤਰੀਕੇ ਦੇ ਨਾਲ ਮੁਸਤੈਦ ਹੈ ਕਿ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੇ ਵਿੱਚ ਕਿਸੇ ਕਿਸਮ ਦੀ ਕੋਈ ਕوتاਹੀ ਨਾ ਹੋਵੇ ਪਰ ਇਹ ਵਿਰੋਧੀ ਧਿਰਾਂ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਦੂਜੇ ਪਾਸੇ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਸੁਰੱਖਿਅਤ ਜੇਲ੍ਹਾਂ ਦੇ ਵਿੱਚ ਰੱਖ ਕੇ ਉਹਨਾਂ ਨੂੰ ਫੋਨ ਪ੍ਰੋਵਾਈਡ ਕਰਾ ਕੇ ਪੰਜਾਬ ਦੇ ਲੋਕਾਂ ਨੂੰ ਧਰਾਇਆ ਜਾ ਰਿਹਾ ਹੈ ਉਹ ਵਪਾਰੀ ਵਰਗ ਨੂੰ ਵੀ ਚਾਹੇ ਉਹ ਕਲਾਕਾਰ ਨੇ ਉਹਨਾਂ ਨੂੰ ਵੀ ਸਵਾਲ ਇਹ ਹੈ ਕਿ ਜੇ ਤੁਸੀਂ ਸਿਆਸਤ ਦੇ ਵਿੱਚ ਰਹਿਣਾ ਸਿਆਸਤ ਦੇ ਉੱਤੇ ਆ ਕੇ ਸਰਕਾਰ ਬਣਾਉਣੀ ਹੈ ਤਾਂ ਉਹਦੇ ਵਾਸਤੇ ਲੋਕਾਂ ਲਈ ਕੰਮ ਕਰੋ ਨਾ ਕਿ ਗੈਂਗਸਟਰ ਵਰਸਾ ਹਰ ਆ ਲਿਆ ਜਾਵੇ ਇਹ ਜਿਹੜੀ ਨਵੀਂ ਪ੍ਰੈਕਟਿਸ ਕੁਝ ਸਿਆਸੀ ਪਾਰਟੀਆਂ ਨੇ ਸ਼ੁਰੂ ਕੀਤੀ ਹੈ ਉਹਦੇ ਵਿੱਚ ਵਿਰੋਧੀ ਧਿਰਾਂ ਤੋਂ ਕੋਈ ਘਤ ਨਹੀਂ ਚਾਹੇ ਤੁਸੀਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ 17 ਵਾਲੀ ਦੇਖ ਲੋ ਉਹਦੇ ਵਿੱਚ ਕਿਵੇਂ ਇੱਕ ਨਾਮੀ ਗੈਂਗਸਟਰ ਨੂੰ ਉੱਤਰ ਪ੍ਰਦੇਸ਼ ਤੋਂ ਲਿਆ ਕੇ ਇੱਥੇ ਵੀਆਈਪੀ ਸਹੂਲਤਾਂ ਦੇ ਤਹਿਤ ਰੱਖਿਆ ਗਿਆ ਉਹਨੂੰ ਲਿਜਾਣ ਦੇ ਵਾਸਤੇ ਉੱਤਰ ਪ੍ਰਦੇਸ਼ ਦੀ ਸਰਕਾਰ ਨੂੰ ਸੁਪਰੀਮ ਕੋਰਟ ਤੱਕ ਜਾਣਾ ਪਿਆ ਲੇਟਲੀ ਤਰਨਤਾਨ ਦੀ ਚੋਣ ਤੁਸੀਂ ਦੇਖੀ ਹੈ ਉਹਦੇ ਵਿੱਚ ਗੈਂਗਸਟਰ ਦੇ ਇੱਕ ਪਰਿਵਾਰ ਨੂੰ ਟਿਕਟ ਦਿੱਤੀ ਗਈ ਔਰ ਇੱਕ ਹੋਰ ਜਿਹੜਾ ਸਾਬਕਾ ਗੈਂਗਸਟਰ ਹੈ ਉਹਨੂੰ ਲੈਣ ਦੇ ਵਾਸਤੇ ਇੱਕ ਸਿਆਸੀ ਪਾਰਟੀ ਜਿਹੜੀ ਆ ਉਹ ਪਰ ਤੋਲ ਰਹੀ ਹੈ ਖਬਰਾਂ ਤੁਸੀਂ ਵੀ ਅਹ ਦੇਖਿਆ ਨੇ ਇਹ ਕਹਿਆ ਕਿ ਹੁਣ ਜਿਹੜੀ ਪੰਜਾਬ ਦੀ ਰਾਜਨੀਤੀ ਇਹ ਵਿਰੋਧੀ ਤਰ੍ਹਾਂ ਦੀ ਆ ਉਹ ਗੈਂਗਸਟਰਾਂ ਦੇ ਨਾਲ ਹੀ ਜੁੜ ਕੇ ਇਹ ਕਰਨਗੇ ਕਿਉਂਕਿ ਇਹਨਾਂ ਕੋਲੇ ਪੰਜਾਬ ਦੇ ਵਿੱਚ ਕੋਈ ਮੁੱਦਾ ਨਹੀਂ ਰਿਹਾ ਇਸ ਕਰਕੇ ਇਹ ਲੋਕਾਂ ਨੂੰ ਡਰਾ ਕੇ ਆਪਣੀ ਰਾਜਨੀਤੀ ਕਰਨੀ ਚਾਹੁੰਦੇ ਨੇ ਇਹ ਗੱਲ ਮੈਂ ਤੁਹਾਡੇ ਰਾਹੀਂ ਤੁਹਾਡੇ ਮਾਧਿਅਮ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਨੇਤਾਵਾਂ ਨੂੰ ਪੁੱਛਣਾ ਚਾਹੁੰਦਾ ਕਿ ਉਹਨੂੰ VIP ਸਰਵਿਸ ਦੇ ਵਿੱਚ ਰੱਖ ਕੇ ਉਹਨੂੰ ਫੋਨ ਪ੍ਰੋਵਾਈਡ